ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸਾਧ ਸੰਗਤ ਜੀ, ਆਪ ਜੀ ਦਾ ਸਵਾਗਤ ਹੈ ਆਪ ਜੀ ਦੇ ਚੈਨਲ Gyan Gur Sagar ਦੇ ਵਿੱਚ। ਅੱਜ ਆਪ ਜੀ ਜਿਸ ਜਗ੍ਹਾ ਦੇ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਪਾਤਸ਼ਾਹੀ ਦਸਵੀਂ ਜੋੜਾ ਸਾਹਿਬ, ਜੋ ਕਿ ਅਸਥਾਨ ਪਿਹੋਵਾ ਹਰਿਆਣਾ ਦੇ ਵਿੱਚ ਸਥਿਤ ਹੈ। ਆਪ ਜੀ ਸਾਡੇ ਨਾਲ ਹਨ ਗਿਆਨੀ ਗੁਰਮੀਤ ਸਿੰਘ ਜੀ, ਜੋ ਆਪ ਜੀ ਨੂੰ ਇਸ ਇਤਿਹਾਸ ਦੇ ਨਾਲ ਜਾਣੂ ਕਰਵਾਉਣਗੇ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰ ਪਿਆਰੀ ਸਾਧ ਸੰਗਤ ਜੀਓ, ਇਹ ਜੋ ਨਗਰ ਹੈ, ਇਹ ਨਗਰ ਦਾ ਨਾਮ ਹੈ ਸਿਆਣਾ ਸੈਦਾ। ਤੇ ਇਸ ਸਿਆਣਾ ਸੈਦਾ ਵਿੱਚ ਦੋ ਗੁਰੂ ਘਰ ਨੇ ਜੀ। ਇੱਕ ਜੋ ਪਹਿਲਾਂ ਬੱਸ ਸਟੈਂਡ ਦੇ ਨਾਲ ਹੈ, ਉਹਦਾ ਨਾਮ ਹੈ ਗੁਰਦੁਆਰਾ ਦਮਦਮਾ ਸਾਹਿਬ। ਕਿਉਂਕਿ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਘੜਾਮ ਤੋਂ ਚੱਲੇ, ਘੜਾਮ ਤੋਂ ਚੱਲ ਕੇ ਗੁਰਦੁਆਰਾ ਤ੍ਰਿਵੇਣੀ ਸਾਹਿਬ ਕੜਾ ਸਾਹਿਬ ਵਿਖੇ ਪਹੁੰਚੇ, ਉਸ ਤੋਂ ਉਪਰੰਤ ਫਿਰ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਆਏ। ਤੇ ਇੱਥੇ ਇੱਕ ਰਾਮਗੜੀਆ ਸਿੰਘ ਦਾ ਘਰ ਸੀ ਜੀ। ਉਹ ਰਾਮਗੜੀਆ ਸਿੰਘ ਆਪਣੇ ਪਰਿਵਾਰ ਦੇ ਨਾਲ ਇੱਥੇ ਰਹਿੰਦਾ ਹੈ। ਅਚਾਨਕ ਜਦੋਂ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਉਸ ਅਸਥਾਨ ਤੇ ਪਹੁੰਚਦਾ ਹੈ ਤੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਉੱਥੇ ਬਿਰਾਜਮਾਨ ਨੇ। ਤੇ ਉਦੋਂ ਨਹੀਂ ਸੀ ਪਤਾ ਉਸ ਰਾਮਗੜੀਆ ਸਿੰਘ ਨੂੰ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਨ। ਇੱਕ ਯਾਤਰੀ ਜਨ ਜਾਣ ਕੇ ਮਹਾਰਾਜ ਨੂੰ ਇੱਥੇ ਲੈ ਕੇ ਆਇਆ ਹੈ ਆਪਣੇ ਘਰ ਦੇ ਵਿੱਚ ਤੇ ਆਪਣੇ ਜੀਵਨ ਸਾਥੀ ਨੂੰ ਆਖਦਾ ਹੈ ਕਿ ਇਹ ਯਾਤਰੀ ਜਨ ਆਇਆ ਹੈ ਤੇ ਇਹਨੂੰ ਆਪਾਂ ਲੰਗਰ ਛਕਾਉਣਾ ਹੈ, ਕਿਉਂਕਿ ਉਸ ਵਕਤ ਮਰਿਆਦਾ ਸੀ ਕਿ ਜਿਹੜਾ ਵੀ ਯਾਤਰੀ ਜਨ ਆਇਆ ਹੈ ਉਹਨਾਂ ਦੀ ਲੰਗਰਾਂ ਦੀ ਸੇਵਾ ਕੀਤੀ ਜਾਂਦੀ ਸੀ।
ਹਾਂਜੀ।
ਤੇ ਕਲਗੀਧਰ ਪਾਤਸ਼ਾਹ ਜੀ ਨੂੰ ਮਹਾਰਾਜ ਨੇ ਸਤਿਕਾਰ ਦੇ ਨਾਲ ਲੈ ਕੇ ਆਇਆ, ਇੱਕ ਯਾਤਰੀ ਜਨ ਜਾਣ ਕੇ ਲੰਗਰਾਂ ਦੀ ਸੇਵਾ ਕੀਤੀ ਤੇ ਇੱਕ ਰਾਤ ਮਹਾਰਾਜ ਇੱਥੇ ਰਹੇ ਪਾਵਨ ਅਸਥਾਨ ਉੱਤੇ। ਤੇ ਗੁਰ ਪਿਆਰਿਓ, ਜਦੋਂ ਸਵੇਰੇ ਜਾਣ ਲੱਗੇ ਨੇ ਤੇ ਫਿਰ ਦੱਸਣਾ ਕੀਤਾ ਹੈ ਮਹਾਰਾਜ ਨੇ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਾਂ। ਕਿਉਂਕਿ ਕਿਸੇ ਵਕਤ ਪੀਰ ਭਿਖਮ ਸ਼ਾਹ ਜੀ ਜਦੋਂ ਪਟਨਾ ਸਾਹਿਬ ਵਿਖੇ ਮਹਾਰਾਜ ਪ੍ਰਗਟ ਹੋਏ ਨੇ, ਠਸਕੇ ਦੀ ਪਾਵਨ ਧਰਤੀ ਤੋਂ ਸੱਤ ਸੌ ਮੀਲ ਤੁਰ ਕੇ ਪਟਨਾ ਸਾਹਿਬ ਵਿਖੇ ਗਏ ਨੇ। ਉਸ ਤੋਂ ਉਪਰੰਤ ਪੀਰ ਭਿਖਮ ਸ਼ਾਹ ਦਾ ਜੋ ਜਨਮ ਸੀ ਉਹ ਇਹ ਨਗਰ ਵਿੱਚ ਹੋਇਆ ਸੀ। ਉਹਨਾਂ ਦਾ ਨਾਨਕਾ ਪਿੰਡ ਵੀ ਹੈ ਅਤੇ ਜਨਮ ਸਥਾਨ ਵੀ ਹੈ। ਉਸ ਰਾਮਗੜੀਏ ਸਿੰਘ ਦੇ ਨਾਲ ਉਹਨਾਂ ਦਾ ਮਿਲਵਰਤਨ ਹੈ ਤੇ ਦੱਸਣਾ ਕੀਤਾ ਇੱਥੇ ਆ ਕੇ ਕਿ ਪਟਨਾ ਸਾਹਿਬ ਵਿਖੇ ਖੁਦਾ ਦਾ ਨੂਰ ਪੈਦਾ ਹੋਇਆ ਹੈ। ਤੇ ਉਸ ਵਕਤ ਉਸ ਰਾਮਗੜੀਏ ਸਿੰਘ ਨੇ ਮਨ ਵਿੱਚ ਅਰਦਾਸ ਕੀਤੀ, ਮੇਰੇ ਪਾਤਸ਼ਾਹ ਜੀ ਕਿਰਪਾ ਕਰਿਓ, ਤੁਸੀਂ ਦਰਸ਼ਨ ਦੇ ਦੀਦਾਰੇ ਬਖਸ਼ਿਸ਼ ਕਰਨੇ ਨੇ। ਉਸ ਰਾਮਗੜੀਏ ਦੀ ਅਰਦਾਸ ਬੇਨਤੀ ਪ੍ਰਵਾਨ ਕਰਕੇ ਹੀ ਮਹਾਰਾਜ ਇੱਥੇ ਆਏ। ਇੱਕ ਰਾਤ ਰਹੇ, ਦੋਵਾਂ ਜੀਆਂ ਨੇ ਸੇਵਾ ਕੀਤੀ। ਜਦੋਂ ਸਵੇਰੇ ਜਾਣ ਲੱਗੇ ਨੇ ਫਿਰ ਦੱਸਣਾ ਕੀਤਾ ਕਿ ਮੈਂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਹਾਂ। ਤੇ ਦੋਵੇਂ ਜੀ ਸਤਿਗੁਰਾਂ ਦੇ ਚਰਨਾਂ ਵਿੱਚ ਨਤਮਸਤਕ ਹੋਏ ਆਪਣੇ ਧੰਨ ਭਾਗ ਸਮਝੇ ਤੇ ਬੇਨਤੀ ਕੀਤੀ, ਮਹਾਰਾਜ ਸਾਨੂੰ ਕੀ ਆਪਣੀ ਨਿਸ਼ਾਨੀ ਬਖਸ਼ਿਸ਼ ਕਰਕੇ ਜਾਓ। ਤੇ ਸਤਿਗੁਰਾਂ ਨੇ ਆਪਣੇ ਜੋ ਪੈਰਾਂ ਦਾ ਮੁਬਾਰਕ ਜੋੜਾ ਸੀ ਉਹ ਉਤਾਰ ਕੇ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਤੇ ਉਸ ਰਾਮਗੜ੍ਹੀਏ ਸਿੰਘ ਨੇ ਲੱਕੜ ਦੀਆਂ ਖੜਾਵਾਂ ਤਿਆਰ ਕੀਤੀਆਂ ਸਨ, ਉਹ ਮਹਾਰਾਜ ਨੂੰ ਭੇਟਾ ਕੀਤੀਆਂ। ਮਹਾਰਾਜ ਉਹ ਲੱਕੜ ਦੀਆਂ ਖੜਾਵਾਂ ਪਾ ਕੇ ਗਏ। ਤੇ ਜਿਹੜਾ ਤੁਸੀਂ ਇਹ ਦਰਸ਼ਨ ਦੀਦਾਰੇ ਕਰ ਰਹੇ ਹੋ ਗੁਰਦੁਆਰਾ ਜੋੜਾ ਸਾਹਿਬ ਜੀ ਦੇ, ਮਹਾਰਾਜ ਜੀ ਦੇ ਜੋੜਾ ਸਾਹਿਬ ਇਸ ਪਾਵਨ ਅਸਥਾਨ ਉੱਤੇ ਸੁਭਾਇਮਾਨ ਹੈ, ਆਪ ਸੰਗਤਾਂ ਦਰਸ਼ਨ ਕਰ ਰਹੇ ਹੋ। ਤੇ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਇਹ ਨਗਰ ਪਿੰਡ ਆ ਗੁਰਪਿਆਰਿਓ, ਭੀਖਮ ਸ਼ਾਹ ਜੀ ਦਾ ਜਨਮ ਅਸਥਾਨ ਵੀ ਹੈ ਅਤੇ ਨਾਨਕਾ ਪਿੰਡ ਵੀ ਹੈ। ਮੈਂ ਸਮਝਦਾ ਹਾਂ ਕਿ ਬੜੇ ਵੱਡੇ ਭਾਗ ਨੇ ਇਸ ਨਗਰ ਦੇ ਇਲਾਕੇ ਦੇ ਸੰਗਤਾਂ ਦੇ, ਜੋ ਸਤਿਗੁਰਾਂ ਨੇ ਆਪਣੇ ਮੁਬਾਰਕ ਚਰਨ ਪਾਏ, ਪੀਰ ਭੀਖਮ ਸ਼ਾਹ ਜੀ ਇਹਨਾਂ ਦੇ ਮੁਬਾਰਕ ਚਰਨ ਪਏ। ਤੇ ਇਸ ਅਸਥਾਨ ਉੱਤੇ ਕੱਤਕ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਪ੍ਰਾਰੰਭ ਹੁੰਦੀ ਹੈ, ਜੋ ਕਿ ਤਕਰੀਬਨ ਦੋ ਢਾਈ ਮਹੀਨੇ ਚੱਲਦੀ ਹੈ। ਸੰਗਤਾਂ ਇੱਥੇ ਆ ਕੇ ਸੇਵਾ ਕਰਦੀਆਂ ਨੇ, ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਦੀਆਂ ਨੇ, ਸਤਿਗੁਰ ਪਾਤਸ਼ਾਹ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਗਿਆਨੀ ਗੁਰਮੀਤ ਸਿੰਘ ਜੀ ਦਾ, ਜਿਨ੍ਹਾਂ ਨੇ ਇਸ ਅਸਥਾਨ ਦੇ ਇਤਿਹਾਸ ਬਾਰੇ ਆਪ ਸਰਬੱਤ ਸੰਗਤਾਂ ਨੂੰ ਜਾਣੂ ਕਰਵਾਇਆ। ਬਹੁਤ ਬਹੁਤ ਧੰਨਵਾਦ ਸਾਧ ਸੰਗਤ ਜੀ ਦਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ